ਪਹਿਲਾਂ ਤੁਹਾਨੂੰ ਆ ਵੀ ਦੇਖੋ ਕਿਵੇਂ ਤਰੇੜ ਆ ਚੁੱਕੀ ਹੈ ਕਿਉਂਕਿ ਪਾਣੀ ਜਿਹੜਾ ਆਪਣੀ ਮਾਰ ਮਾਰਨੀ ਸ਼ੁਰੂ ਕਰ ਦਿੱਤੀ ਨਾ ਤੇ ਇੱਕ ਗਰੀਬ ਬੰਦਾ ਮਸਾਂ ਤਿਲ ਫੁਲ ਕਰਕੇ ਆਪਣਾ ਆਸ਼ਿਆਨਾ ਤਿਆਰ ਕਰਦਾ ਜੀ ਢਾਈ ਢੇਰੀ ਹੁੰਦੀ ਉਸ ਉੱਥੇ ਜਾਨਵਰ ਮਰ ਗਿਆ ਠੀਕ ਹੈ ਬਾਈ ਚਾਂਸ ਉੱਥੇ ਕੋਈ ਬੰਦਾ ਹੁੰਦਾ ਕੱਲ ਨੂੰ ਕਿਸੇ ਬੰਦੇ ਦੀ ਡੈਥ ਹੋ ਜਾਂਦੀ ਉੱਥੇ ਤਾਂ ਉਹਦਾ ਜ਼ਿੰਮੇਵਾਰ ਕੌਣ ਸੀ ਆ ਬੱਚਾ ਵੀ ਮਰ ਗਿਆ ਮੈਂ 2 ਘੰਟੇ ਪਹਿਲਾਂ ਵੀਡੀਓ ਪਾਈ ਸੀਗੀ ਪ੍ਰਸ਼ਾਸਨ ਕੋਈ ਨਿਆਮ ਹੈਗਾ ਲਾਈਟ ਬੰਦ ਕਰ ਦੋ ਲਾਈਟ ਬੰਦ ਕਰੋ ਤਿੰਨ ਬੰਦੇ ਦੇ ਕਰੰਟ ਲੱਗਾ ਹੈਗਾ 2 ਘੰਟੇ ਵੀਡੀਓ ਪਾਦੀ ਲਾਈਟ 2 ਘੰਟੇ ਬਾਅਦ ਬੰਦ ਹੋਈ ਜਾਂ ਤੇ ਉੱਠਾ ਮੜ ਗਿਆ ਪਾਣੀ ਚੜ ਕੇ ਜਵਾਨੀ ਦਾ ਪਾਣੀ ਦੀ ਆ ਅੱਗੇ ਦਾ ਸੱਤ ਨਹੀਂ ਪਿਆ ਆ ਦੇਖੋ ਫਿਰ ਕਿਥੇ ਆ ਆ ਉਸ ਮੇਂ ਖੋਣਾ ਸਾਰੇ ਸਾਰੇ ਕਿਹਨੇ ਬਣੇ ਕਿ ਜਿਹੜੇ ਵੀਰਾਨ ਆ ਆਪ ਰੇੜੀ ਲੈ ਕੇ ਹੁਣ ਉਸ ਨੂੰ ਭਰਨ ਦੀ ਕੋਸ਼ਿਸ਼ ਕਰ ਰਹੇ ਹਨ ਜੇ ਸਾਰੇ ਮਹੱਲੇ ਦੀ ਗੱਲ ਕਰੀ ਜਾਵੇ ਤਾਂ ਤਕਰੀਬਨ ਸਾਰਾ ਜਿਹੜਾ ਮਹੱਲਾ ਹੈ ਉਹ ਬਰਸਾਤੀ ਪਾਣੀ ਤੋਂ ਤੰਗ ਆ ਚੁੱਕਿਆ ਹੈ ਗੋਡੇ-ਗੋਡੇ ਜਿਹੜੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਕਹਾਂ ਕਿ ਇਹਨੂੰ ਠੀਕ ਲੱਗਦਾ ਹੋਵੇ। ਜਦ ਬੋਟਾ ਦਾ ਮੁਰਾ ਆ ਜਾਂਦਾ ਹੂੰ ਹੂੰ ਬੋਟਾ ਦਾ ਮੁਰਾ ਆਂਗੇ ਨਾ ਹੁਣ ਕੀ ਹੁੰਦੇ ਨਹੀਂ। ਦੀ ਬੋਟਾ ਮੈਂ ਕਿਦਾ ਦੇਖੋ ਆ ਜਾਂਦੇ ਆਂਗੇ ਸਾਰੇ ਕਹਿੰਦੇ ਲੇਕਿਨ ਉਹ ਕੰਮ ਵੀ ਕਰਨ ਨਾ ਜਿਹੜੇ ਕਹਿੰਦੇ ਆਂਗੇ। ਨਾ ਜਾਣੇ ਦਿੱਗ ਜੀਏ ਕਰ ਜੇ ਲੱਤਾਂ ਟੁੱਟ ਜੇ ਸਾਨੂੰ ਕਿਹੜਾ ਪੁੱਸੂਗਾ। ਸਾਡਾ ਇਹ ਪਾਣੀ ਦਾ ਹੱਲ ਹੋਣਾ ਚਾਹੀਦਾ। ਕਰਦੇ ਵਿੱਚ ਅਸੀਂ ਵੜਿਆਂ ਬਾਈ ਜੀ ਦਿਖਾ ਰਹੇ ਨੇ ਪਹਿਲੋ ਕਰਦੇ ਹਾਲਾਤ ਦੇਖ ਲੋ। ਪਾਣੀ ਜਿਹੜਾ ਇਹਨਾਂ ਨੇ ਇੱਕ ਲਾ ਕੇ ਇਥੋਂ ਬਾਲਟੀਆਂ ਨਾਲ ਕੱਢਿਆ ਗਿਆ ਤੇ ਉੱਪਰੋਂ ਜੇ ਛੱਤ ਦੀ ਗੱਲ ਕਰੀ ਤਾਂ ਛੱਤ ਵਿੱਚ ਹੋਰੀ ਹੈ ਕੀ ਬਰਾ ਕਦੇ ਦਿਸ ਪਈਏ ਕੋਈ ਪਤਾ ਨਹੀਂ ਸਸੀ ਗਾਲ ਦੋਸਤੋ ਤੁਸੀਂ ਦੇਖ ਰਹੇ ਹੋ ਪੰਜਾਬੀ ਲਾਈਵ ਟੀਵੀ ਅੱਜ ਸੰਗਰੂਰ ਦੀ ਗੱਲ ਕਰੀਏ ਤਾਂ ਸਵੇਰ ਤੋਂ ਤਕਰੀਬਨ 4-5 ਵਜੇ ਤੋਂ ਮੀਂਹ ਪੈ ਰਿਹਾ ਹੈ ਜਿਸ ਦੇ ਕਾਰਨ ਜੇ ਸ਼ਹਿਰ ਦੀ ਗੱਲ ਹਾਲਾਤਾਂ ਦੀ ਗੱਲ ਕਰੀਏ ਵੱਤੋਂ ਬੱਤਰ ਹੋ ਚੁੱਕੇ ਹਨ ਅਸੀਂ ਅਸੀਂ ਪਹੁੰਚੇ ਇਸ ਟਾਈਮ ਸੰਗਰੂਰ ਦੇ ਰਾਮਨਗਰ ਬਸਤੀ ਵਿਖੇ ਤੁਹਾਨੂੰ ਦੱਸਣਾ ਚਾਹਾਂਗੇ ਜਿੱਥੇ ਕਿ ਗੋਡੇ-ਗੋਡੇ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੈ ਤਸਵੀਰਾਂ ਆਤ ਆਪਣੇ ਆਪ ਦੇ ਵਿੱਚ ਬੋਲਦੀਆਂ ਨੇ ਕਿ ਜਿਹੜੇ ਇੱਥੋਂ ਦੇ ਨਿਵਾਸੀ ਆਣ ਉਹਨਾਂ ਦਾ ਕਿਸ ਤਰ੍ਹਾਂ ਦਾ ਹਾਲ ਹੋਵੇਗਾ ਤੇ ਦੂਜੇ ਪਾਸੇ ਤੁਹਾਨੂੰ ਇੱਕ ਹੋਰ ਤਸਵੀਰ ਵਿਖਾਣਾ ਚਾਹਾਂਗੇ ਜੇ ਇਸ ਘਰ ਦੇ ਵਿੱਚ ਪਾਣੀ ਪੈ ਗਿਆ ਪਾਣੀ ਭਰਨ ਦੇ ਕਾਰਨ ਉਹ ਜਿਹੜਾ ਮਕਾਨ ਹੈ ਉਹ ਦਬ ਚੁੱਕਿਆ ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲਦੇ ਦੇਖ ਸਕਦੇ ਹੋ ਤੁਸੀਂ ਕਿ ਜਿਹੜੇ ਵੀਰ ਆਣ ਆਪ ਰੇੜੀ ਲੈ ਕੇ ਹੁਣ ਉਸ ਨੂੰ ਭਰਨ ਦੀ ਕੋਸ਼ਿਸ਼ ਕਰ ਰਹੇ ਹਨ ਜੇ ਸਾਰੇ ਮਹੱਲੇ ਦੀ ਗੱਲ ਕਰੀ ਜਾਵੇ ਤਾਂ ਤਕਰੀਬਨ ਸਾਰਾ ਜਿਹੜਾ ਮੱਲਾ ਹੈ ਉਹ ਬਰਸਾਤੀ ਪਾਣੀ ਤੋਂ ਤੰਗ ਆ ਚੁੱਕਿਆ ਹੈ ਗੋਡੇ-ਗੋਡੇ ਜਿਹੜੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਸਾਡਾ ਵੀਰ ਮੌਜੂਦ ਹੈ ਨਮਸਕਾਰ ਵੀਰੇ ਨਮਸਕਾਰ ਜੀ ਕੀ ਨਾਮ ਭਾਈ ਜੱਗਾ ਸਿੰਘ ਆ ਜੀ ਉਹਨਾਂ ਦਾ ਜੱਗਾ ਜੀ ਕੀ ਕਾਰਨ ਹੋਇਆ ਕਿ ਜਿਹੜਾ ਇਹ ਮੀਂਹ ਦਾ ਪਾਣੀ ਵਗ ਗਿਆ ਜੀ ਅੰਦਰ ਅੱਛਾ ਜੀ ਹਾਂ ਜੀ ਗਲੀਆਂ ਫੁੱਲ ਹੋ ਜਾਂਦੇ ਨੇ ਜਦੋਂ ਮੀਂਹ ਪੈਂਦਾ ਜੀ ਸੀਵਰੇਜ ਦੀ ਕੀ ਸੀਵਰੇਜ ਚ ਚੱਲਦੀ ਨਹੀਂ ਇਹ ਸੀਵਰੇਜ ਜੀ ਹਾਂ ਉਹਦੇ ਕਰਕੇ ਸੀਵਰ ਬੰਦ ਹੋ ਜਾਂਦੇ ਵਰਗੀਆਂ ਦੇ ਪਾਣੀ ਖੜੀ ਜਾਂਦੇ ਵਰ ਘਰਾਂ ਦੇ ਵੜ ਜਾਂਦੇ ਜੀ ਕਿਉਂਕਿ ਮੈਂ ਇੱਥੇ ਤਾਂ ਖੜਨ ਤੇ ਵੀ ਬੜੀ ਸਮੈਲ ਆ ਰਹੀ ਹੈ ਕਿ ਸ਼ਾਇਦ ਇਹ ਨਗੰਦਨ ਪਾਣੀ ਨਾਲੀਆਂ ਦਾ ਵੀ ਹੈ। ਨਾਲੀਆਂ ਦਾ ਹੀ ਹੈ ਜੀ ਹੋਰ ਕਾ ਦਾ? ਸੀਵਰੇਜ ਤਾਂ ਬੰਦ ਹੋਵੇ ਸੀਵਰੇਜ ਬਾਹਰੇ ਨਿਕਲ ਜਾਂਦਾ ਪਾਣੀ। ਕੀ ਪ੍ਰਸ਼ਾਸਨ ਨਾਲ ਕਦੇ ਕੋਈ ਗੱਲਬਾਤ ਕਰੀ ਤੁਸੀਂ ਕਿ ਪਈ ਕਿ ਸਾਡਾ ਕੋ ਹੱਲ ਕਰੋ ਕਿਉਂਕਿ ਬਿਮਾਰੀ ਦਾ ਵੀ ਧਰ ਲੱਗਦਾ। ਇਹ ਤਾਂ ਬਿਮਾਰੀ ਦੇ ਕੱਲ ਜੀ ਕਦੋਂ ਵੋਟਾਂ ਲੈਣੇ ਨੂੰ ਆ ਜਾਂਦੇ ਨੇ। ਨਹੀਂ ਫਿਰ ਕਿਹੜਾ ਪੁੱਛਦਾ ਕਿ ਜੀ। ਅਣਜਾਣ ਦੇਖ ਸਤੋ ਤਸਵੀਰਾਂ ਵਿਚਾਰਾ ਗਰੀਬ ਇਨਸਾਨ ਮਸਾਂ ਤਿਲ ਤਿਲ ਫਿਲਕਲ ਕਰਕੇ ਆਪਣੇ ਘਰ ਨੂੰ ਇੱਕ ਤਿਆਰ ਕਰਦਾ ਹੈ ਕਿਵੇਂ ਨਾ ਕਿਵੇਂ ਗੁਜ਼ਾਰਾ ਕਰਦਾ ਪਰ ਜਿਹੜਾ ਅੱਜ ਕੁਦਰਤ ਦੀ ਮਾਰ ਕਹਿ ਸਕਦੇ ਆ ਜਾਂ ਪ੍ਰਸ਼ਾਸਨ ਦੀ ناکਾਮੀ ਕਿਉਂਕਿ ਪ੍ਰਸ਼ਾਸਨ ਨੂੰ ਪਤਾ ਹੈ ਕਿ ਬਰਸਾਤਾਂ ਦਾ ਜਿਹੜਾ ਮੌਸਮਾ ਸ਼ੁਰੂ ਹੋ ਚੁੱਕਿਆ ਹੈ ਉਸ ਤੇ ਪਹਿਲਾ ਹੀ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿਹੜਾ ਇਹ ਪਾਣੀ ਦੀ ਨਿਕਾਸੀ ਕਰ ਸਕੇ ਸਾਡੇ ਨਾਲ ਹੋਰ ਵੀਰ ਵੀ ਮੌਜੂਦ ਹੈ ਕੀ ਨਾਮ ਵੀਜੀ ਜੀਤ ਸਿੰਘ ਜੀ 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 ਕਿਸ ਤਰ੍ਹਾਂ ਦੇ ਦਿਓਗੇ ਇੱਕ ਗਰੀਬ ਦਾ ਵੀ ਅੱਜ ਜਿਹੜਾ ਮਕਾਨ ਦਬ ਗਿਆ ਜੀ ਪਾਣੀ ਚੜਕੇ ਪਾਣੀ ਚੜਕੇ ਦੇਣਾ ਨਹੀਂ ਤਾਂ ਬਦਾਨੀ ਦੀਗਾ ਅੱਗੇ ਦਾ ਕੋਈ ਸਤ ਨਹੀਂ ਪਿਆ ਆਹ ਦੇਖੋ ਅਸਲ ਅਸਲ ਮਦ ਖਣਾ ਸਾਰੇ ਸਾਲੇ ਖੜੇ ਬਣੇ ਅੱਛਾ ਆਹ ਦੇਖੋ ਅਸਲ ਦੇਖੋ ਹਾਂ ਦੇਖ ਕਿਦਾਂ ਦੇਖੋ ਦੇਖ ਸਾਰੇ ਸਾਰੇ ਹੀ ਹਾਲਤ ਹੈ ਉੱਪਰ ਦੇਖੋ ਸਾਰਾ ਕਈ ਹਾਲ ਪਮੀ ਕਰਕੇ ਦੇ ਸਾਰੇ ਚੀਜ਼ਾਂ ਚੋਈ ਜਾਂਦੀਆਂ ਰੱਖਿਆ ਤਸਵੀਰਾਂ ਲਾਈਵ ਤੁਹਾਨੂੰ ਵਿਖਾ ਰਿਹਾ ਇੱਕ ਵਾਰ ਅਸੀਂ ਕਮਰੇ ਚ ਵੜ ਕੇ ਦਿਖਾਣਾ ਕਿਸ ਤਰ੍ਹਾਂ ਛੱਤ ਹੈ ਜਿਹੜੀ ਚੋ ਰਹੀ ਹੈ ਹਜੇ ਵੀ ਮੀ ਹੈ ਜਿਹੜਾ ਰੁਕਿਆ ਨਹੀਂ ਪਰ ਜਿਹੜੀਆਂ ਛੱਤਾਂ ਨੇ ਚੌਂ ਤੋਂ ਨਹੀਂ हट ਰਹੀਆਂ ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਕੁਦਰਤ ਦੇ ਮੂਰੇ ਕਿਸੇ ਦਾ ਜੋਰ ਨਹੀਂ ਪਰ ਜੇ ਦੂਜੇ ਪਾਸੇ ਗੱਲ ਕਰੀਏ ਤਾਂ ਗਰੀਬ ਦਾ ਹੀ ਕਾਸ਼ੀਆਨਾ ਹੁੰਦਾ ਜੋ ਮਸਾਂ ਇਕੱਠਾ ਪੈਸੇ ਇਕੱਠੇ ਕਰ ਕਰਕੇ ਆਪਣਾ ਆਸ਼ੀਆਨਾ ਤਿਆਰ ਕਰਦਾ ਪਰ ਜਦੋਂ ਉਹ ਉਹਨੂੰ ਟਹਿ ਟੇਰੀ ਹੁੰਦੇ ਦੇਖਦਾ ਹੈ ਤਾਂ ਬੰਦੇ ਦੀਆਂ ਅੱਖਾਂ ਦੇ ਵਿੱਚੋਂ ਵੀ ਹੰਝੂ ਨਿਕਲਦੇ ਨੇ ਬਈ ਜੀ ਕੀ ਕੀਏ ਹੈ ਕਹਿੰਦਾ ਕਿ ਉਹਨੂੰ ਠੀਕ ਲਗਾ ਦੇ ਉਹ ਅੰਦਰ ਬੋਟਾ ਦਾ ਮੁਰਿਆ ਜਾਂਦੇ ਨੇ ਹੂੰ ਹੂੰ ਬੋਟਾ ਦਾ ਮੁਰਿਆ ਜਾਂਦੇ ਨੇ ਹੁਣ ਕੀ ਆਉਂਦੇ ਨਹੀਂ ਹੂੰ ਨਹੀਂ ਪ੍ਰਸ਼ਾਸਨ ਨੂੰ ਤੁਸੀਂ ਕਦੇ ਕਿਹਾ ਨਹੀਂ ਕਿ ਭਈ ਇਹ ਪਾਣੀ ਦੀ ਦੇ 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 ਨਹੀਂ ਆਉਂਦੇ ਨੇ ਕੋਈ ਅੱਛਾ ਦੇਖੇ ਜਾਂਦੇ ਨੇ ਆਉਣ ਦਾ ਕੋਈ ਅੱਛਾ ਵੋਟਾਂ ਵਾਲੇ ਸਾਰੇ ਬਾਰੇ ਸਾਰੇ ਆ ਜਾਣਗੇ ਹੱਥ ਜੋੜਦੇ ਨੇ ਵੋਟ ਸਾਨੂੰ ਪਾ ਹਾਂ ਬੰਦਾ ਬਲੇ ਹਾਲ ਹੋ ਗਏ ਇਹ ਕਨੇਕ ਨਾਕਰ ਹੋਰ ਵੀ ਡੁੱਬਿਆ ਗਿਆ ਅੱਛਾ ਅਸੀਂ ਹਮੇ ਤਾਂ ਹੋਣਾ ਸਾਨੂੰ ਚਲੋ ਇਹ ਇੱਕ ਘਰ ਦੀ ਕਹਾਣੀ ਨਹੀਂ ਹੈ ਘਰ ਘਰ ਦੀ ਕਹਾਣੀ ਹੈ ਕਿਉਂਕਿ ਜੇ ਪਾਣੀ ਦੀ ਨਿਕਾਸੀ ਨਹੀਂ ਹੋਵੇਗੀ ਤਾਂ ਉਹ ਜਿਹੜਾ ਪਾਣੀ ਹੈ ਮਕਾਨ ਦੀਆਂ ਨਿਹੋਆਂ ਦੇ ਵਿੱਚ ਜਾਵੇਗਾ ਉਸ ਤੋਂ ਬਾਅਦ ਸੰਭਾਵੀ ਇੱਕ ਗੱਲ ਹੈ ਕਿ ਜਿਹੜਾ ਮਕਾਨ ਦੇ ਡਿਗਨ ਦੇ ਵੀ ਚਾਂਸ ਹੋ ਜਾਂਦੇ ਨੇ ਕਿਸ ਤਰ੍ਹਾਂ ਦੇ ਦੇ ਦਿਓ ਭੈਣ ਜੀ ਕਿ ਜੇ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ ਵੋਟਾਂ ਟਾਈਮ ਤਾਂ ਜਰੂਰ ਆਂਦੇ ਨੇ ਵੱਡੇ ਵੱਡੇ ਵਾਅਦੇ ਵੀ ਕਰਦੇ ਨੇ ਤੇ ਵਾਅਦੇ ਤਾਂ ਕਰਦੇ ਨੇ ਲੇਕਿਨ ਕੋਈ ਸਮੱਸਿਆ ਦਾ ਹੱਲ ਹੀ ਨਾ ਕਰਦੇ ਹੈਗੇ ਠੀਕ ਹੋ ਵੀ ਹੱਥ ਬੰਦਦੇ ਨੇ ਬਥੇਰੇ ਕਹਿੰਦੇ ਕਿ ਦੇਖੋ ਸੀਵਰੇਜ ਨੇ ਜੇ ਬੰਦ ਨਾ ਹੋਣ ਤਾਂ ਹੀ ਕੰਪਨੀ ਨਾ ਹੋਵੇ ਠੀਕ ਹੈ ਨਾ ਇਹ ਦੇਖੋ ਹੁਣ ਕੱਚੇ ਘਰਾਂ ਨੇ ਕਹਿੰਦੇ ਨੇ ਮੈਂ ਮਕਾਨ ਦੀ ਵੀ ਪੈਸੇ ਐਨ ਕੋਈ ਹੋਰ ਹੋਏ ਲੇਕਿਨ ਕੋਈ ਸਾਡਾ ਹੱਲ ਹੀ ਨਹੀਂ ਹੈਗਾ ਗਰੀਬ ਬੰਦਾ ਕਰੂਗਾ ਵਿਕੀ ਚ ਹਾਂ ਹੁਣ ਅੱਜ ਜਿਹੜਾ ਇੱਕ ਗਰੀਬ ਇਨਸਾਨ ਦਾ ਆਪਾਂ ਕਹਿੰਦੇ ਮਕਾਨ ਆ ਟੱਗ ਗਿਆ ਉਹ ਛੱਤ ਦੇਖੇ ਤਾਂ ਕੋਈ ਹੱਲ ਹੀ ਨਹੀਂ ਹੈਗਾ ਇਹ ਤਾਂ ਗਰੀਬੰਦਾ ਦੇਖੋ ਖੁਦ ਕਰਕੇ ਖੁਦ ਖਾਣ ਵਾਲਾ ਕੰਮ ਹੈ ਹਮਮ ਜਿਹਦੀ ਦਿਹਾੜੀ ਕੋਈ ਹੈ ਨਹੀਂ ਗਾ ਸਿਸਟਮ ਗਰੀਬ ਦਾ ਹੀ ਹੈ ਅਹ ਇਹਦਾ ਕਹਿਣਾ ਹੈ ਕਿ ਜਿਹੜਾ ਇੱਕ ਗਰੀਬ ਇਨਸਾਨ ਹੈ ਜਦੋਂ ਜਦੋਂ ਵੋਟਾਂ ਇਲੈਕਸ਼ਨਾਂ ਹੁੰਦੀਆਂ ਨੇ ਤਾਂ ਉਦੋਂ ਵੋਟਾਂ ਮੰਗੀਆਂ ਜਾਂਦੀਆਂ ਆਣ ਕਰ ਕਰ ਆ ਕੇ ਵੱਡੇ ਵੱਡੇ ਵਾਅਦੇ ਦਾਅਵੇ ਵੀ ਕੀਤੇ ਜਾਂਦੇ ਨੇ ਦੇਖ ਸਕਦੇ ਹੋ ਕਿ ਪਾਣੀ ਦੇ ਵਿੱਚ ਇੱਕ ਬਜ਼ੁਰਗ ਔਰਤ ਨੂੰ ਵੀ ਨੰਗਣਾ ਬੜੀ ਮੁਸ਼ਕਿਲ ਹੋ ਰਹੀ ਹੈ ਪਾਣੀ ਗੋਡੇ-ਗੋਡੇ ਪਾਣੀ ਹੈ ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲ ਰਹੀਆਂ ਨੇ ਕਿ ਜਿਹੜੇ ਇੱਥੋਂ ਦੇ ਨਿਵਾਸੀ ਹਨ ਕਿ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਮਾਤਾ ਜੀ ਕੀ ਕਹਿਣਾ ਚਾਹੋਗੇ ਕਿ ਗੋਡੇ-ਗੋਡੇ ਪਾਣੀ ਆ ਕਿਉਂਕਿ ਸਿਆਣਾ ਸ਼ਰੀਰ ਟੋਏ ਟਿੱਬੇ ਵੀ ਨੇ ਹੋਰ ਭਾਈ ਬਹੁਤ ਜ਼ਿਆਦਾ ਸਾਨੂੰ ਤਾਂ ਪਰੇਸ਼ਾਨੀ ਅੰਦਰ ਪਾਣੀ ਵੜਦਾਗਾ ਭਾਂਡਾ ਠਿੱਕਰ ਸਾਡਾ ਸਾਰਾ ਤੇੜਿਆ ਫਿਰਦਾਗਾ ਸਾਨੂੰ ਬੜੀ ਮੁਸ਼ਕਲ ਹੋ ਜਾਂਦਾ ਲੰਘਣਾ ਨਾ ਜਾਣੇ ਡਿੱਗ ਜੇ ਕਰ ਜੇ ਲੱਤਾਂ ਟੁੱਟ ਜੇ ਸਾਨੂੰ ਕਿਹੜਾ ਪੁੱਸੂਗਾ ਸਾਡਾ ਇਹ ਪਾਣੀ ਦਾ ਹੱਲ ਹੋਣਾ ਚਾਹੀਦਾ ਸਰਕਾਰਾਂ ਤਾਂ ਬڑے ਦਾਅਵੇ ਕਰਦੀ ਨੇ ਹਾਂ ਬڑے ਵਾਦੇ ਕਰਦੀਆਂ ਨੇ ਵਾਦੇ ਕਰਕੇ ਫਿਰ ਕੋਈ ਸਾਨੂੰ ਪੁੱਛਦਾ ਨਹੀਂ ਹੈਗਾ ਆ ਕੇ ਹਾਂ ਵੀ ਭਾਈ ਇਹ ਪਾਣੀ ਦਾ ਹੱਲ ਜ਼ਰੂਰ ਹੋਣਾ ਚਾਹੀਦਾ ਕਿਉਂਕਿ ਜੇ ਬੱਚਿਆਂ ਦੀ ਗੱਲ ਕਰੀ ਤਾਂ ਬੱਚੇ ਵੀ ਖੇਡਦੇ ਕੁੱਦਦੇ ਨੇ ਬਿਮਾਰੀ ਦਾ ਡਰ ਹੈ ਗੰਦਾ ਪਾਣੀ ਆ ਰਿਹਾ ਨਾ ਹਾਂ ਏ ਜਿਹੜੇ ਖੰਬੇ ਦੇ ਉੱਤੇ ਨਾਲ ਮੀਟਰ ਵੀ ਲਾਏ ਗਏ ਨੇ ਇਹਨਾਂ 'ਚ ਵੀ ਕਰੰਟ ਆਉਂਦਾ ਇਹ ਪਹਿਲਾਂ ਵਾਂਗੂ ਲੱਗਣਾ ਚਾਹੀਦੇ ਨੇ ਇਹ ਵੀ ਲੱਗਣਾ ਚਾਹੀਦੇ ਨੇ ਪਹਿਲਾਂ ਖੰਬੇ ਦੇ ਵਿੱਚ ਕਰੰਟ ਆਉਂਦਾਗਾ ਹਾਂ ਆ ਠੱਠਾ ਮਰਗਾ ਤੂੰ ਤਾਂ ਸਾਡੇ ਬਾਹਰ ਦੇ ਲਵੇ ਗਮਾਂਡ 'ਚ ਤੇ ਬੱਚਾ ਦਾ ਵੀ ਨਫਾ ਨੁਕਸਾਨ ਹੋ ਸਕਦਾਗਾ ਕਿਸ ਦਾ ਸਾਣੇ ਦਾ ਬਜ਼ੁਰਗ ਦਾ ਭਾਣ ਭਾਈ ਦਾ ਬੱਚਾ ਦਾ ਸਭ ਦਾ ਨੁਕਸਾਨ ਹੋ ਸਕਦਾ ਇਹ ਖੰਬੇ 'ਤੇ ਮੀਟਰ ਪਹਿਲਾਂ ਵਾਂਗੂ ਲੱਗਣਾ ਚਾਹੀਦੇ ਆਪਾਂ ਦੇ ਅੰਦਰ ਹਾਂਜੀ ਕੀ ਕਹਿੰਦੇ ਕਿ ਕਿ ਪਹਿਲਾ ਮਗਰ ਮਿਲ ਕੇ ਜਿਹੜਾ ਸਿਸਟਮ ਹੋਣਾ ਉਹ ਚਾਹੀਦਾ ਦੇਖੋ ਕੋਈ ਵੀ ਹੋਰੇ ਨੇ ਮਜਬੂਰੀ ਦੇ ਕਾਰਨ ਕਿਉਂਕਿ ਆਉਣਾ ਪੈਂਦਾ ਹੀ ਗਰੀਬ ਨੂੰ ਹਰ ਇੱਕ ਥਾਂ ਤੇ ਜਦੋਂ ਕੋਈ ਸੀਵਰੇਜ ਨਹੀਂ ਕਾਲ ਨਹੀਂ ਹੈਗਾ ਪਾਣੀ ਦਾ ਉਹ ਬੰਦਾ ਜਾਊਗਾ ਕਿੱਥੇ ਕਿਉਂਕਿ ਕੋਈ ਵੀ ਜਿਹੜਾ ਪ੍ਰਸ਼ਾਸਨ ਦਾ ਕੋਈ ਬਣਿਆਗਾ ਲੇਕਿਨ ਉਹ ਆ ਕੇ ਇਸ ਟਾਈਮ ਨੂੰ ਦੇਖਦਾ ਜਿਹੜਾ ਬਣਿਆ ਹੋਇਆ ਮੌਕਾਗਾ ਵੀ ਹੋਰੇ ਕੀ ਹੋ ਰਿਹਾਗਾ ਠੀਕ ਹੈ ਉਹਨੂੰ ਦੇਖਣਾ ਚਾਹੀਦਾ ਕਿ ਹੁਣ ਉਸੇ ਉੱਥੇ ਜਾਨਵਰ ਮਰ ਗਿਆ ਠੀਕ ਹੈ ਬਾਈ ਚਾਂਸ ਉੱਥੇ ਕੋਈ ਬੰਦਾ ਹੁੰਦਾ ਕੱਲ ਨੂੰ ਕਿਸੇ ਬੰਦੇ ਦੀ ਡੈਥ ਹੋ ਜਾਂਦੀ ਉੱਥੇ ਤਾਂ ਉਹਦਾ ਜ਼ਿੰਮੇਵਾਰ ਕੌਣ ਸੀ ਯ ਠੀਕ ਹੈ ਉਹ ਤਾਂ ਚਲੋ ਜਾਣ ਦੇ ਸੀਗਾ ਠੀਕ ਹੈ ਨਾ ਬਾਈ ਚਾਂਸ ਉੱਤੇ ਕੋਈ ਬੰਦਾ ਹੁੰਦਾ ਤਾਂ ਜ਼ਿੰਮੇਵਾਰ ਕੌਣ ਸੀਗਾ ਕੋਈ ਨਹੀਂ ਨਾ ਹੈਗਾ ਸੀਗਾ ਠੀਕ ਹੈ ਨਾ ਇਹਦੇ ਵੀ ਕੰਮ ਜਾਣਦੇ ਫਿਰ ਉਹਦੇ ਮੱਗੂ ਬਣਾਰ ਕੀ ਮਿਲ ਕੀ ਇਹ ਤਾਂ ਕੋਈ ਹੈ ਹੀ ਨਹੀਂ ਹੈਗਾ ਵੀ ਵੋਟਾਂ ਮਾ ਕੇ ਤਾਂ ਦੇਖੋ ਆ ਜਾਂਦੇ ਆਂਗੇ ਸਾਰੇ ਕਹਿੰਦੇ ਲੇਕਿਨ ਉਹ ਕੰਮ ਵੀ ਕਰਨ ਨਾ ਜਿਹੜੇ ਕਹਿੰਦੇ ਆਂਗੇ ਕੰਮ ਵੀ ਕਰਨੇ ਜਰੂਰੀ ਆ ਹੁਣ ਦੇਖਿਆ ਇਹਨਾਂ ਕਈ ਕਰਿਆ ਹੋ ਜਿਨੇ ਮਤਲਬ ਕਿ ਜਿਹੜੇ ਡੁੱਬੇ ਪਏ ਆਂਗੇ ਅਗਲੇ ਰਾਤਾਂ ਨੂੰ ਵੀ ਪਾਣੀ ਕੱਢਦੇ ਆਂ ਦਿਨੇ ਵੀ ਪਾਣੀ ਕੱਢਦੇ ਆਂ ਕੀ ਕਰਨਗੇ ਠੀਕ ਹੈ ਨਾ ਜੇ ਆਪਾਂ ਦੂਜੇ ਪਾਸੇ ਗੱਲ ਕਰੇ ਗਰਮੀਆਂ ਚ ਤਾਂ ਕਹਿੰਦੇ ਨਹੀਂ ਆਂਦਾ ਜੀ ਨਹੀਂ ਆਂਦਾ ਇੱਥੇ ਟੈਂਕਰ ਆਂਦੇ ਆਗੇ ਆ ਦੇਖੋ ਮੇਰੇ ਦੋ ਛੋਟੇ ਛੋਟੇ ਬੱਚੇ ਆਗੇ ਮੈਨੂੰ ਉੱਥੇ ਜਾ ਕੇ ਕਿਤੇ ਭਰਨਾ ਪੈਂਦਾ ਪਾਣੀ ਇੱਥੇ ਕੋਈ ਨ ਸਮੱਸਿਆ ਦਾ ਹੱਲ ਹੀ ਨਹੀਂ ਹੈਗਾ ਸਿਕਾ ਹਾਂਜੀ ਕੀ ਨਾਮ ਮੇਰਾ ਸ਼ਰਮਨਾਂਦੀ ਸ਼ਰਮਾ ਜੀ ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਆਪਾਂ ਗੱਲ ਕਰੀਏ ਕਿ ਇੱਕ ਗਰੀਬ ਇਨਸਾਨ ਮਸਾਂ ਤਿਲ ਤਿਲ ਕਰਦਾ ਦੇਖੋ ਪਹਿਲਾਂ ਤੁਹਾਨੂੰ ਆ ਵੀ ਦੇਖੋ ਕਿਵੇਂ ਤਰੇੜ ਆ ਚੁੱਕੀ ਹੈ ਕਿਉਂਕਿ ਪਾਣੀ ਜਿਹੜਾ ਆਪਣੀ ਮਾਰ ਮਾਰਨੀ ਸ਼ੁਰੂ ਕਰ ਦਿੱਤੀ ਨਾ ਤੇ ਇੱਕ ਗਰੀਬ ਬੰਦਾ ਮਸਾਂ ਤਿਲ ਫੁਲ ਕਰਕੇ ਆਪਣਾ ਆਸ਼ੀਆਨਾ ਤਿਆਰ ਕਰਦਾ ਜੀ ਢਾਹ ਢੇਰੀ ਹੁਣ ਉਹ ਬਹੁ ਬੜਾ ਹਾਲ ਹੈ ਕੱਲ ਉੱਥੇ ਬੱਚਾ ਵੀ ਮਰ ਗਿਆ ਮੈਂ 2 ਘੰਟੇ ਪਹਿਲਾਂ ਵੀਡੀਓ ਪਾਈ ਸੀਗੀ ਪ੍ਰਸ਼ਾਸਨ ਕੋਈ ਨਹੀਂ ਆਇਆ ਮੈਂ ਕਿਹਾ ਲਾਈਟ ਬੰਦ ਕਰ ਦੋ ਲਾਈਟ ਬੰਦ ਕਰੋ ਤਿੰਨ ਬੰਦੇ ਦੇ ਕਰੰਟ ਲੱਗਾ ਹੈਗਾ 2 ਘੰਟੇ ਵੀਡੀਓ ਪਾ ਦੀ ਲਾਈਟ 2 ਘੰਟੇ ਬਾਅਦ ਬੰਦ ਹੋਈ ਆ ਤੇ ਉਹ ਠੱਠਾ ਮਰ ਗਿਆ ਬਿਜਲੀ ਨਾਲ ਬਾਅਦ ਚ ਆਏ ਨੇ 2 ਘੰਟੇ ਬਾਅਦ ਜੀ ਜੂਈ ਵਗੈਰਾ ਸਾਰੇ ਪ੍ਰਸ਼ਾਸਨ ਜਿਉਂ ਹੀ ਬੇਕਾਰ ਆਈ ਅੱਛਾ ਜਿਹੜਾ ਪਾਣੀ ਮਤਲਬ ਕਿ ਖੜਾ ਸੀਗਾ ਜਿਹੜਾ ਜੀ ਹਾਂ ਇਹ ਪਾਣੀ ਖੜਾ ਸੀਗਾ ਜੀ ਕੈਮਰਾਮੈਨ ਨੂੰ ਮੈਂ ਕਹਿਣਾ ਚਾਹੂੰਗਾ ਪਹਿਲਾਂ ਇੱਕ ਵਾਰ ਜ਼ੂਮ ਕਰਕੇ ਦਿਖਾਉਣਾ ਚਾਹੀਦਾ ਹੈ ਕਿ ਜਿਹੜਾ ਖ ਖੰਬੇ ਨੂੰ ਜ਼ੂਮ ਕਰਕੇ ਦਿਖਾਇਆ ਜਾਵੇ ਕਿ ਜਿਹੜਿਆ ਮੀਟਰ ਨੇ ਇਹ ਤੇ ਵੀ ਕੱਲ ਕਹਿੰਦੇ ਕਿ ਪਰਸੋ ਚੌਥੇ ਇੱਕ ਹਾਦਸਾ ਹੁੰਦਾ ਹੈ ਜਿਸ ਦੇ ਕਾਰਨ ਇੱਕ ਠੱਠਾ ਜਿਹੜਾ ਬੇਜਵਾਨ ਸੀ ਉਸ ਦੀ ਵੀ ਮੌਤ ਹੋਈ ਹੈ ਜਦੋਂ ਪ੍ਰਸ਼ਾਸਨ ਕੋਲੇ ਮਹੱਲੇ ਵਾਸੀਆਂ ਵੱਲੋਂ ਸ਼ਿਕਾਇਤ ਕੀਤੀ ਗਈ ਉਸ ਤੋਂ ਬਾਅਦ ਕਰ ਬਾਈ ਜੀ ਪ੍ਰਸ਼ਾਸਨ ਪਹਿਲਾਂ ਕਿਉਂ ਨਹੀਂ ਜਾਗਦਾ ਕਿਉਂ ਉਹ ਹਾਦਸਾ ਓੜੀ ਬਾਈ ਜੀ ਕੋਈ ਨਹੀਂ ਆਂਦਾ ਹੈ ਜਿੰਨਾ ਮਰਦੇ ਜੋਰ ਲਾ ਲੈਂਦੇ ਆ ਬਹੁਤ ਕਹਿ ਕਹਿ ਦੇਖ ਲਿਆ ਜੀ ਸਾਰਿਆਂ ਨੂੰ ਭਰਾਜ ਨੇ ਜੋ ਵਾਦੇ ਕੀਤੇ ਕੋਈ ਪੂਰੇ ਨਹੀਂ ਕੀਤੇ ਹੈਗੇ ਉਹਨੇ ਹੂੰ ਹੂੰ ਨੇ ਪਰ ਅੱਜ ਤੱਕ ਕਹਿੰਦੀ ਕਿ ਮੈਂ ਨੰਬਰ ਸ਼ਹਿਰ ਦਾ ਬੜਾ ਵਿਕਾਸ ਕਰਤਾ ਕੁਝ ਵੀ ਨਹੀਂ ਕੀਤਾ ਨੀਂ ਪੱਥਰ ਤਰ ਕੇ ਗਈ ਸੀਗਾ ਔਰ ਉਹ ਨੀਂ ਪੱਥਰ ਤਾਂ ਹੀ ਰਹਿ ਗਏ ਆ ਮੁੜ ਕੇ ਉਹਨੇ ਸ਼ਾਗਲ ਵੀ ਨਹੀਂ ਦਿਖਾਈ ਹੋਈ ਜੇ ਅੱਜ ਦੀ ਗੱਲ ਕਰੀਏ ਕਿ ਕਿੰਨੇ ਕ ਘਰਾਂ ਨੂੰ ਜਿਹੜਾ ਨੁਕਸਾਨ ਹੋਇਆ ਇਹ ਤਾਂ ਇੱਕ ਟੋਕ ਟੋਕ 7-8 ਘਰ ਨੇ ਜਮੀਂ ਡੁੱਬ ਗਈ ਹੁਣ ਤੁਸੀਂ ਲੇਟ ਆਏ ਹੋ ਪਾਣੀ ਮੀਂਹ ਪੈਣ ਲੱਗਾ ਫੇਰ ਆਏ ਦੇਖੋ ਪੂਰਾ ਡੱਬੇ ਭੇ ਮਿਲ ਨਹੀਂ ਤੁਹਾਨੂੰ ਘਰ ਸਾਡੇ ਕੰਨੀ ਚੱਲੋ ਘਰ ਦੇ ਵਿੱਚ ਅਸੀਂ ਵੜਿਆਂ ਬਾਈ ਜੀ ਦਿਖਾ ਰਹੇ ਨੇ ਪਹਿਲੋ ਘਰ ਦੇ ਹਾਲਾਤ ਦੇਖ ਲੋ ਪਾਣੀ ਜਿਹੜਾ ਇਹਨਾਂ ਨੇ ਲਾ ਕੇ ਇੱਥੋਂ ਬਾਲਟੀਆਂ ਨਾਲ ਕੱਢਿਆ ਵੀ ਹੈ ਤੇ ਉੱਪਰੋਂ ਜੇ ਛੱਤ ਦੀ ਗੱਲ ਕਰੀ ਤਾਂ ਛੱਤ ਵਿੱਚ ਹੋਰੀ ਹੈ ਕਿ ਭਰਾ ਕਦੋਂ ਟੁੱਟੇਗੀ ਕੋਈ ਪਤਾ ਨਹੀਂ ਪਾਣੀ ਰਾਤ ਨੂੰ ਘੜ ਦੇਣਾ ਜਰੂਰ ਪੰਜ-ਛੇ ਗੱਲਾ-ਗੱਲਾ ਬਾਲਾ ਚੂਹਿਆ ਇਹਨਾਂ ਸਵਾਲ ਜਿੱਥੇ ਪਾ ਬੇਟੀ ਸਾਰਾ ਕੁਝ ਦੇਖ ਲੋ ਹੁਣ ਉਧਰ ਤੇ ਰਸਮਾਨ ਸਿੰਘ ਦੇ ਕੱਟ ਬਿਨਾਂ ਇਹਨਾਂ ਛੱਤ ਤੇ ਜਦੋਂ ਮਰਜੀ ਡਿੱਗੇ ਕਿ ਭਰਾ ਕਦੋਂ ਟੁੱਟੇਗੀ ਹੁੰਦੀ ਹੈ ਇਹ ਤਾਂ ਪਛਾ ਜਾਣ ਉਹ ਤਾਂ ਨਹੀਂ ਕੋਈ ਆ ਪਾਣੀ ਪਰਸ ਕੰਬੇ ਦੇ ਗਰੰਟ ਹੈਗਾ ਸਾਡੇ ਕੰਬੇ ਤਾਲਾ ਅੱਗੇ ਲੱਗੀ ਉਹਨਾਂ ਦੇ ਕੋਈ ਨਹੀਂ ਹੁੰਦਾ ਜੀ ਬਸ ਇਹ ਕਰ ਰਹੇ ਹੋ। ਸਰਕਾਰ ਨੇ ਇਹ ਜਿਹੜੇ ਮੀਟਰ ਲਾਏ ਨੇ ਨਾ ਬਹੁਤ ਗਲਤ ਲਾਏ ਨੇ। ਜੇ ਲਾਉਣਾ ਨੇ ਤਾਂ ਉੱਚੇ ਕਰਕੇ ਲਾ ਸਕਣਾ। ਉੱਚੇ ਕਰਕੇ ਲਾ ਸਕਣਾ ਇਹ ਮੀਟਰ। ਜਦੋਂ ਨੀਵੇਂ ਨੇ ਇਹਨਾਂ ਵਿੱਚ ਪਾਣੀ ਵੜ ਜਾਂਦਾ ਲੈਟ ਤਾਂ ਨਹੀਂ ਆ। ਬਸ ਤਾਂ ਇਹ ਲਾ ਸਕਦੇ। ਹਾਂ। ਜੀ। ਕਰਦੇ ਹਾਲਾਤ ਤੁਹਾਨੂੰ ਗਲੀ ਦੇ ਹਾਲਾਤ ਵੀ ਦਿਖਾਏ ਕਿ ਜਿਹੜੇ ਬੱਤ ਤੋਂ ਬੱਤਰ ਹੋ ਚੁੱਕੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਸਾਰੇ ਮਹੱਲੇ ਨਿਵਾਸੀਆਂ ਵੱਲੋਂ ਆਖਣਾ ਹੈ ਕਿ ਜਿਹੜਾ ਅਸੀਂ ਪ੍ਰਸ਼ਾਸਨ ਕੋਲੇ ਸਰਕਾਰਾਂ ਕੋਲੇ ਕਈ ਵਾਰ ਅਸੀਂ ਕਹਿ ਚੁੱਕੇ ਹਾਂ ਕਿ ਭਾਈ ਕਿ ਇਸ ਦਾ ਹੱਲ ਕੀਤਾ ਜਾਵੇ ਤਾਂ ਜੋ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਪਰ ਪਰਸ਼ਾ ਇਹ ਇਹਨਾਂ ਦਾ ਅੱਖ ਨਾ ਹੈ ਕਿ ਜਿਹੜੀ ਸਰਕਾਰਾਂ ਜਾਂ ਪ੍ਰਸ਼ਾਸਨਾਂ ਨੇ ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਸਾਡੇ ਕੋਲੋਂ ਵੋਟਾਂ ਮੰਗਣ ਤਾਂ ਜ਼ਰੂਰ ਆ ਜਾਂਦੇ ਨੇ ਪਰ ਉਸ ਤੋਂ ਬਾਅਦ ਜੋ ਕਿਤੇ ਵਾਦੇ ਉਹ ਸਾਰੇ ਭੁੱਲ ਜਾਂਦੇ ਹਨ ਸੰਗਰੂਰ ਤੋਂ ਰਵੀ ਸ਼ਰਮਾ ਪੰਜਾਬੀ ਲਾਈਵ ਟੀਵੀ